ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਤੇ ਆਪਦੇ ਪਿੰਡ ਮੁੱਦਕੀ ਸ਼ਹਿਰ ਦੇ ਵਿੱਚ ਇਸ ਟਾਈਮ ਮੌਜੂਦ ਆ। ਤੇ ਮੁੱਦਕੀ ਤੋਂ ਜਿਹੜਾ ਗਿੱਲ ਰੋਡ ਆ, ਗਿੱਲ ਰੋਡ ਦੇ ਉੱਤੇ ਦਾਣਾ ਮੰਡੀ ਦੇ ਕੋਲੇ ਬਿਲਕੁਲ ਬਾਈਆਂ ਹੋਣਾਂ ਦਾ ਘਰ ਆ ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਪਸ਼ੂ ਪਾਲਣ ਦਾ ਸ਼ੌਂਕ ਆ, ਘਰੇ ਦੁੱਧ ਪੀਣ ਨੂੰ ਦੁਧਾਰੂ ਪਸ਼ੂ ਰੱਖੇ ਹੋਏ ਆ। ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਪਲੂਣ ਝੋਟੀ ਤੁਹਾਨੂੰ ਦਿਖਾਉਣ ਲੱਗਾ ਮਿੱਤਰੋ। ਹੈ ਪਹਿਲਾ ਸੂਆ ਵਾ, ਪਰ ਤਿਆਰੀ ਕਰਮ ਵਾਲੇ ਦੀ ਦੂਜੇ ਸੂਏ ਵਾਂਗੂ ਬਣੀ ਹੋਈ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਮਾਂਡ ਆ, ਕਿੰਨੇ ਦਿਨ ਹਜੇ ਲੈ ਜੂਗੀ, ਕੀ ਇਹਦੇ ਦੁੱਧ ਦਾ ਡਿਟੇਲ ਆ, ਕੀ ਇਹ ਕਿਹੜਾ ਸੂਆ ਸੂੰਦੀ ਆ, ਆਓ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ। ਆਜੋ ਅੰਕਲ ਜੀ ਇੱਧਰ ਸਾਹਮਣੇ।
ਸਤਿ ਸ਼੍ਰੀ ਅਕਾਲ ਭਾਈ ਜੀ।
ਸਤਿ ਸ਼੍ਰੀ ਅਕਾਲ ਅੰਕਲ ਜੀ, ਹੋਰ ਕੀ ਹਾਲ ਚਾਲ ਆ ਜੀ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਿਹਤਾਂ, ਘਰ ਪਰਿਵਾਰ ਜੀ?
ਹਾਂਜੀ, ਠੀਕ ਠਾਕ ਜੀ।
ਚਲੋ ਸ਼ੁਕਰ ਹੈ। ਅੰਕਲ ਨਾਮ ਦੱਸਿਓ ਇੱਕ ਵਾਰੀ ਵੀਰੇ ਉਹਨਾਂ ਕੋਲ ਨਾ।
ਸਿੰਦਰ ਸਿੰਘ ਹੈ ਜੀ ਮੇਰਾ ਨਾਮ, ਸਿੰਦਰ ਸਿੰਘ ਜੀ।
ਸ਼ਿੰਦਰ ਸਿੰਘ, ਠੀਕ ਹੈ ਅੰਕਲ।
ਹਾਂਜੀ
ਅੱਛਾ, ਆਪਣਾ ਘਰ ਤਾਂ ਆ ਗਿਆ ਗਿੱਲ ਰੋਡ ਦੇ ਉੱਤੇ ਹੀ ਹੈ ਨਾ?
ਹਾਂ, ਗਿੱਲ ਰੋਡ ਦੇ ਉੱਤੇ ਹੈ ਜੀ, ਅੱਡੇ ਦੇ ਨੇੜੇ।
ਠੀਕ ਹੈ, ਆਰੇ ਦੇ ਕੋਲੇ, ਆਰਾ ਨੇੜੇ ਹੀ ਹੈ ਨਾ?
ਹਾਂ, ਨਾਲ ਆ ਰਿਹਾ ਜੀ।
ਠੀਕ ਹੈ ਜੀ।
ਹਾਂਜੀ,
ਅੱਛਾ ਅੰਕਲ, ਜਿਹੜੀ ਇਹ ਝੋਟੀ ਵੇਚਣੀ ਆ ਆਪਾਂ, ਇਹ ਕਿੰਨਵਾਂ ਸੂਆ?
ਇਹ ਪਹਿਲੇ ਸੂਏ ਹੈ ਜੀ।
ਪਹਿਲੇ ਸੂਏ ਸੂਣਾ ਇਹਨੇ ਜੀ?
ਹਾਂਜੀ ਹਾਂ, ਹਫ਼ਤਾ ਲੈਂਦੀ ਹੈ ਜੀ।
ਹਫਤਾ ਲੈਂਦੀ ਆ, ਠੀਕ ਹੈ ਜੀ।
ਹਾਂਜੀ,
ਅੱਛਾ ਅੰਕਲ, ਕਿਹੜੇ ਸੀਮਨ ਦੀ ਆ ਗਈ ਇਹ ਆਪ?
ਇਹਦੇ ਖਾਨ ਦੇ ਟੀਕੇ ਭਰਾਏ ਆ ਜੀ।
ਖਾਣ ਦਾ ਟੀਕਾ ਭਰਾ ਨਹੀਂ, ਆਪ ਇਹ ਕਿਹੜੇ ਸਣ ਦੀ ਹੋਊਗੀ?
ਇਹ ਹੈਗੀ ਇੱਥੇ ਮੱਲੇ ਕੋਲੇ ਚੰਗਾ ਸਾਹ ਸੀ, ਯਾਨੀ ਬਹੁਤ ਵਧੀਆ ਟੌਪ ਨਸਲ ਦਾ ਸੀ।
ਅੱਛਾ, ਮੱਟੀ ਟੂ ਮੱਲੇ ਕੋਲੇ, ਹਾਂ ਹੈਗਾ।
ਹਾਂਜੀ, ਟੀਟੂ ਮੱਲੇ ਕੋਲੇ, ਉਹ ਤੋਂ ਭਰਵਾ ਕੇ ਲਿਆਂਦੀ ਸੀ।
ਠੀਕ ਆ ਬਾਈ, ਠੀਕ ਹੈ ਜੀ। ਉਹ ਵੇਚਤਾ ਉਹਨੇ ਮੇਰੇ ਖਿਆਲ ਹਨਾ, ਵਾਹਵਾ ਚਿਰ ਹੋ ਗਿਆ।
ਹਾਂਜੀ, ਉਹ ਵੇਚਤਾ ਸੀ, ਚੰਗੀ ਨਸਲ ਦਾ ਸੀ।
ਦੋ ਚਾਰ ਝੋਟੀਆਂ ਹੀ ਆ ਪਿੰਡ ਦੇ ਵਿੱਚ, ਆਈਆਂ ਚੰਗੀਆਂ ਹੁੰਦੀਆਂ।
ਹਾਂ, ਚੰਗੀਆਂ ਝੋਟੀਆਂ ਜੀ ਉਹਦੀਆਂ ਬਣੀਆਂ।
ਹੂੰ ਹੂੰ ਅੱਛਾ ਬਾਈ, ਹੁਣ ਦਿਨ ਹਫਤਾ ਦੇ ਗਿਣਤੀ ਮੁਤਾਬਕ ਹੀ ਪਿਆ ਹਜੇ ਕਿ ਵੈਸੇ ਮੰਨ ਲਾ ਵੀ?
ਹਾਂਜੀ, ਗਿਣਤੀ ਮੁਤਾਬਕ ਪਿਆ ਜੀ ਬਸ।
ਹਾਂ, ਗਿਣਤੀ ਮੁਤਾਬਕ ਹੈ, ਠੀਕ ਆ।
ਹਾਂਜੀ ਹਾਂਜੀ,
ਅੱਛਾ ਅੰਕਲ, ਰੇਟ ਕੀ ਤੈਅ ਕੀਤਾ ਇਹਦਾ?
ਰੇਟ ਇੱਕ ਲੱਖ ਹੈ ਜੀ ਇਹਦਾ।
ਇੱਕ ਲੱਖ ਰੁਪਇਆ ਮਾਨਤਾਨ ਹੋ ਜੂ ਇਹਦੇ ਵਿੱਚੋਂ?
ਮਾਨਤਾਨ ਕਰਦੇ ਹਾਂ ਜੀ।
ਠੀਕ ਆ। ਤੋਰੇ ਮੜਿਆ ਕੱਢਿਓ ਬਾਹਰ ਨੂੰ, ਖੋਲਿਓ ਇਹਨੂੰ। ਲੈ ਵੀ ਮਿੱਤਰੋ, ਪਲੂਣ ਕੱਟੀ ਸੂੰਦੀ ਆ ਕਰਮਾਂ ਵਾਲੀ, ਤਿਆਰੀ ਦੇ ਵਿੱਚ ਮੰਨ ਲਾ ਪੰਜ ਸੱਤ ਦਿਨ ਇਹਨੇ ਹਜੇ ਲੈ ਜਾਣੇ ਆ। ਵੇਖ ਸਕਦੇ ਹੋ ਤੁਸੀਂ, ਅਡਰ ਊਡਰ ਦੀ ਕੁਆਲਿਟੀ ਪੂਰੀ ਚੰਗੀ ਆ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਆ ਵੇਖੋ ਤੁਸੀਂ ਮੂੰਹ ਮੱਥਾ, ਫੇਸ ਕੁਆਲਿਟੀ ਬਹੁਤ ਸੋਹਣੀ ਆ।
ਤੋਰ ਲਾ।
ਲਿਆ ਵੀਰੇ ਇਹਨੂੰ। ਮੰਨ ਲਾ ਵੀ ਦੁੱਧ ਵਾਲੇ ਪੱਖ ਜਿਹੜੇ ਮਜ਼ਬੂਤੀ ਅੰਗ ਆ ਨਾ ਝੋਟੀ ਨੂੰ ਲੱਗੇ ਹੋਏ, ਉਹ ਬਹੁਤ ਚੰਗੇ ਆ। ਦੇਖੋ ਲੇਵਾ ਲੂਵਾ ਕਰਮ ਵਾਲੀ ਨੂੰ ਮਿੱਤਰੋ।
ਇਹ ਲਿਆ ਲਿਆ ਨੇੜੇ ਤੇ ਨਿਕਾਲਾ ਇੱਕ ਦੋ ਵਾਰਾਂ ਲੈ ਆ ਜਾਓ ਬੱਚਾ, ਨਿਕਾਲਾ ਆ ਯਾਰ।
ਹੂੰ ਆਹ ਲੈ ਦੇਖੋ, ਕੱਟੀ ਦਾ ਕੋਈ ਓੜਾ ਬੰਨਾ ਨਹੀਂਗਾ ਕਰਮ ਵਾਲੀ ਦਾ। ਹਜੇ ਪੰਜਾਂ ਸੱਤਾਂ ਦਿਨਾਂ ਦੇ ਇਹਨੇ ਕੁਛ ਦੀ ਕੁਛ ਹੋਰ ਨਿਖਰ ਵੀ ਜਾਣਾ। ਵੀਰੇ ਇੱਕ ਵਾਰੀ ਹੋਰ ਤੋਰਦੀ ਬਈ। ਦੇਖ ਸਕਦੇ ਆ ਮਿੱਤਰੋ ਤੁਸੀਂ, ਆਰ ਬਾਡੀ ਅੰਗ ਸਭ ਕੁਝ ਹੀ ਯਾਰ ਝੋਟੀ ਦਾ ਕਹਿਣ ਤੋਂ ਭਾਵੇਂ ਆ ਵੀ
ਇਹਨੂੰ ਲਿਆ ਨੇੜੇ। ਹਟ ਖੜ ਜਾ।
ਝੋਟੀ ਦੇ ਆਹ ਰੂਲ ਆ ਵੇਖੋ ਬਈ, ਐ ਹੀ ਇਹਨੇ ਬਹਾ ਲੈਣਾ ਕਰਮ ਵਾਲੀ ਨੇ ਥੱਲੇ।
ਲਓ ਜੀ,
ਲੈ ਠੀਕ ਆ ਬਾਈ।
ਲੈ ਐਂ ਖਿੱਚ ਜਾ ਬੜਾ ਨੂੰ।
ਹੂੰ ਨਹੀਂ ਠੀਕ ਆ ਬਾਈ, ਤੋਰ ਦੇ ਵੀਰੇ ਮਾੜੀ ਜੀ। ਲੈ ਮਿੱਤਰੋ, ਦੇਖ ਸਕਦੇ ਆ ਤੁਸੀਂ ਇਹਦੇ ਹੁਣ ਇਹਦੇ ਲੇਵੇ ਦੇ ਪੱਖ ਆ ਜਿਹੜੇ, ਉਹ ਦੇਖ ਲਓ ਇੱਕ ਵਾਰੀ ਫਿਰ।
ਆ ਵੇਖ ਲਓ ਮਗਰ ਮਗਰਲਾ ਪਿੱਛਾ ਹੋ ਜਾ ਨਾ ਚਰਨ ਦੇ।
ਹਜੇ ਪਿੱਛੋਂ ਦਾ ਭਰਨਾ ਗਾੜੀ ਲੇਵਾ ਭਰਿਆ ਹਨਾ, ਹਜੇ ਬਗਲਾ ਪੈਂਦੀ ਸੂਣ ਤੋਂ ਬਾਅਦ ਵੱਧ ਨਿਖਰੂਗੀ ਝੋਟੀ ਇਹ।
ਹੂੰ
ਬਣਦੇ ਬਸ ਵੀਰੇ, ਬਣਦੇ ਬਈ, ਬਣਦੇ, ਕੋਈ ਚੱਕਰ।
ਹੂੰ ਇੱਕ ਲੱਖ ਰੁਪਈਆ ਕੀਮਤ ਆ, ਵਿੱਚੋਂ ਮਾਨਤਾਨ ਬਾਈ ਹੁਣੀ ਤੁਹਾਡਾ ਕਰ ਦੇਣਗੇ ਮਿੱਤਰੋ। ਥਣਾ ਥੁਣਾ ਦਾ ਗੈਪ, ਆਪਸੀ ਦੂਰੀ ਆ ਜਿਹੜੀ ਥਣਾ ਦੀ, ਉਹ ਵੀ ਬਹੁਤ ਕਮਾਲ ਦੀ ਆ। ਦੇਖੋ ਤੁਸੀਂ ਕਰਦੇ ਮਿੱਤਰੋ, ਕੱਲਾ ਕੱਲਾ ਥਣ ਕਰਮ ਵਾਲੀ ਨੂੰ ਪੂਰਾ ਪਾਵਰਫੁੱਲ ਲੱਗਿਆ ਹੋਇਆ। ਬਰੀਕੀ ਬਹੁਤ ਚੰਗੀ ਆ, ਮੂੰਹ ਬਹੁਤ ਸੋਹਣਾ, ਫੇਸ ਦੀ ਕੁਆਲਿਟੀ ਚੰਗੀ ਆ। ਦੁੱਧ ਕਰਮ ਵਾਲੀ ਪਹਿਲੇ ਸੂਏ ਦੇ ਵਿੱਚ ਹੀ ਬਾਹਲਾ ਨਹੀਂ ਤਾਂ ਬਈ ਬਾਰਾਂ ਗਿਆਰਾਂ ਬਾਰਾਂ ਕਿਲੋ ਖੁੱਲਾ ਪਿਆ ਜੂਗੀ। ਇੱਕ ਲੱਖ ਰੁਪਈਆ ਮੁੱਲ ਆ। ਵੀਰੇ, ਨੰਬਰ ਦੱਸ ਦਈਏ ਇੱਕ ਵਾਰੀ ਆਪਣਾ ਜੀ।
ਹਾਂਜੀ, ਚੁਰਾਨਵੇਂ ਛੇ ਸੌ ਅਠੱਤੀ ਉਨਾਹਠ ਇੱਕ ਸੌ ਤਰਤਾਲੀ।
ਇੱਕ ਵਾਰੀ ਹੋਰ ਬੋਲ ਦਈਏ ਜੀ।
ਚੁਰਾਨਵੇਂ ਛੇ ਸੌ ਅਠੱਤੀ ਉਨਾਹਠ ਇੱਕ ਸੌ ਤਰਤਾਲੀ।
ਚੁਰਾਨਵੇਂ ਛੇ ਸੌ ਅਠੱਤੀ ਉਨਾਹਠ ਉਨਾਹਠ ਇੱਕ ਸੌ ਤਰਤਾਲੀ।
ਅਠੱਤੀ ਉਨਾਹਠ ਇੱਕ ਸੌ ਤਰਤਾਲੀ। ਤਰਤਾਲੀ। ਹਾਂਜੀ।
ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਗੱਲਬਾਤ ਦੇ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਵਧੇਰੇ ਜਾਣਕਾਰੀ ਲਈ ਬਾਈ ਨਾਲ ਰਾਬਤਾ ਕਾਇਮ ਕਰ ਲਿਓ। ਧੰਨਵਾਦ।